ਰਾਤ ਸੁੱਤੇ ਆ, ਸਵੇਰੇ ਬੰਦਾ ਉੱਠਿਆ ਚਾਰ ਕੁ ਵਜੇ, ਉਦੋਂ ਬੰਦਾ ਬਿਸਤਰ ਤੇ ਨਹੀਂ ਮਿਲਿਆ।
ਹਾਂ। ਹਾਂ।
ਫਿਰ ਭਾਲ ਕੀਤੀ ਆ ਇੱਧਰ ਕੁੱਤੇ ਕੱਤਿਆਂ ਦਾ ਰੌਲਾ ਕਰਕੇ, ਫਿਰ ਇੱਧਰ ਨੂੰ ਵੇਖਿਆ ਤੇ ਇੱਥੇ ਮਿਲੀ ਡੈੱਡ ਬੋਡੀ।
ਇਹ ਕੁੱਤਿਆਂ ਦਾ ਬਾਰਾਂ ਕੁੱਤੇ ਨੇ ਜੀ ਸਾਡੇ ਇੱਥੇ, ਪਹਿਲਾਂ ਵੀ ਕਈ ਉਹ ਹੋ ਗਏ, ਇੱਕ ਨੇ ਮਾਰਤੇ ਜੀ ਤੇ ਵੱਢੇ ਵੀ ਨੇ ਕਈ। ਪਿੰਡ ਵਾਲਿਆਂ ਵੱਲੋਂ ਬਸ ਆਪਦਾ ਡੰਡਾ ਲੈ ਕੇ ਨਿਕਲਦੇ ਆ, ਹੋਰ ਕੁਛ ਨਹੀਂ।
ਪ੍ਰਸ਼ਾ
ਇਕੱਲਾ ਬੰਦਾ ਨਹੀਂ ਆਉਂਦਾ ਛੇਤੀ। ਸਾਡੇ ਪਿੰਡ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਪਿਆ ਪਿੰਡਾਂ 'ਚ।
ਮੰਗ ਕਰਦੇ ਆ ਜੀ, ਕਹਿੰਦੇ ਨੇ ਜੀ ਇਹ ਤਾਂ ਬੰਦ ਕਰਿਆ ਹੋਇਆ ਵੀ ਕੁੱਤੇ ਮਾਰਨੇ ਨਹੀਂ, ਕੁੱਤੇ ਦੀ ਕੁ- ਕੁੱਤਿਆਂ ਦੀ ਕੀਮਤ ਹੋ ਗਈ, ਬੰਦਿਆਂ ਦੀ ਕੋਈ ਕੀਮਤ ਨਹੀਂ ਹੈਗੀ। ਦਹਿਸ਼ਤ ਹੈ ਜੀ, ਕਾਲੇ ਕੱਛਿਆਂ ਵਾਲਿਆਂ ਤੋਂ ਨਹੀਂ ਜੀ ਡਰਦੇ ਅਸੀਂ, ਕੁੱਤਿਆਂ ਤੋਂ ਡਰਦੇ ਹਾਂ। ਜਿਹੜਾ ਕਾਲੇ ਕੱਛਿਆਂ ਦਾ ਮਾਹੌਲ ਹੋਇਆ ਸੀ, ਉਹਨਾਂ ਉਹਨਾਂ ਦਾ ਡਰ ਨਹੀਂ ਸੀ ਜਿੰਨਾ ਸਾਨੂੰ ਕਾਲੇ ਕੁੱਤਿਆਂ ਦਾ ਡਰ ਹੋਇਆ ਪਿਆ।
ਮੇਰਾ ਸਾਹਿਬ ਸਿੰਘ ਜੀ, ਇਹਨਾਂ ਦਾ ਗੁਰਵਿੰਦਰ ਸਿੰਘ। ਇਹ ਜੀ ਫੋਰਮੈਨ ਕੰਪੈਨ ਤੇ। ਪਤਾ ਨਹੀਂ ਜੀ ਬਾਈ ਜੀ, ਪਤਾ ਨਹੀਂ ਲੱਗਾ। ਰਾਤ ਸੁੱਤੇ ਆ, ਸਵੇਰੇ ਬੰਦਾ ਉੱਠਿਆ ਚਾਰ ਕੁ ਵਜੇ, ਉਦੋਂ ਬੰਦਾ ਬਿਸਤਰ ਤੇ ਨਹੀਂ ਮਿਲਿਆ।
ਹਾਂ। ਹਾਂ।
ਫਿਰ ਭਾਲ ਕੀਤੀ ਆ ਇੱਧਰ ਕੁੱਤੇ ਕੱਤਿਆਂ ਦਾ ਰੌਲਾ ਕਰਕੇ, ਫਿਰ ਇੱਧਰ ਨੂੰ ਵੇਖਿਆ ਤੇ ਇੱਥੇ ਮਿਲੀ ਡੈੱਡ ਬੋਡੀ।
ਕਿੰਨਾ ਕੁ ਨੋਚ ਕੇ ਖਾਧਾ ਹੋਇਆ ਕੁੱਤਿਆਂ ਨੇ?
ਜੀ ਕਾਫੀ ਬਹੁਤ ਜ਼ਿਆਦਾ ਵੱਢਿਆ ਹੋਇਆ ਕੁੱਤਿਆਂ ਨੇ, ਸਿਰ ਦੇ ਵਾਲ ਵਗੈਰਾ ਸਾਰੇ ਪੁੱਟਦੇ ਆ।
ਅੰਮ੍ਰਿਤਧਾਰੀ ਸੀ?
ਹਾਂਜੀ, ਗਿਆਨੀ ਸਿੱਖ ਸੀ ਆਪਣੇ।
ਤੇ ਪਿੱਛੋਂ ਕਿੱਥੋਂ ਦੇ ਹੋ ਤੁਸੀਂ?
ਪਿੱਛੋਂ ਯੂਪੀ ਤੋਂ।
ਅੱਛਾ, ਫਿਰ ਇੱਧਰ ਕਿਵੇਂ ਆਏ ਸੀ?
ਲੱਖੀ ਇੱਧਰ ਜੀ ਕੰਪੈਨ ਤੇ ਆਏ ਸੀ।
ਅੱਛਾ।
ਹਾਂਜੀ।
ਕਿੰਨੇ ਦਿਨ ਹੋ ਗਏ ਆਇਆਂ ਨੂੰ?
ਜੀ ਕਾਫੀ ਟਾਈਮ ਹੋ ਗਿਆ, ਪਿੱਛੇ ਐਮਪੀ ਸੀਜ਼ਨ ਲਾ ਕੇ ਆਇਆ, ਹੁਣ ਇੱਥੇ ਲਾਣਾ ਸੀ।
ਉਰੇ ਆਇਆਂ ਨੂੰ ਕਿੰਨੇ ਦਿਨ ਹੋ ਗਏ?
ਇੱਥੇ ਤੇ ਚਾਰ ਕੁ ਦਿਨ ਹੀ ਹੋਏ ਆ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਨਾਂ ਦੀ ਉਮਰ ਚਾਲੀ ਦੇ ਆਸ ਪਾਸ ਸੀ।
ਵਿਆਹੇ ਹੋਏ ਨੇ?
ਹਾਂਜੀ, ਬੱਚੇ ਆ ਤਿੰਨ ਛੋਟੇ ਛੋਟੇ।
ਰਣਜੀਤ ਨੂੰ ਆ ਜੀ, ਕੱਲਾ ਮਜਰਾ ਜੀ। ਇਹ ਕੁੱਤਿਆਂ ਦਾ ਬਾਰਾਂ ਕੁੱਤੇ ਨੇ ਜੀ ਸਾਡੇ ਇੱਥੇ, ਪਹਿਲਾਂ ਵੀ ਕਈ ਉਹ ਹੋ ਗਏ ਇੱਥੇ।
ਪਿੱਛੇ ਜੇ ਵੀ ਇੱਕ ਬਜ਼ੁਰਗ ਨੂੰ ਵੀ, ਮੇਰਾ ਖਿਆਲ ਇੱਕ ਬੱਚੇ ਨੂੰ ਵੀ।
ਇੱਕ ਬੱਚੇ ਨੂੰ ਵੀ, ਹਾਂ, ਉਹ ਵੀ ਇੱਕ ਨੇ ਮਾਰਤੇ ਜੀ ਤੇ ਵੱਢੇ ਵੀ ਨੇ ਕਈ। ਸਾਡੇ ਪਿੰਡ ਦੇ ਦੋ, ਉਹਨਾਂ ਦੇ ਬਹੁਤ ਬਹੁਤ ਦੰਦ ਨੇ। ਇੱਕ ਸਰਾਜਪੁਰ ਦਾ ਹੁਣੇ ਤਿੰਨ ਚਾਰ ਦਿਨ ਪਹਿਲਾਂ, ਉਹਦਾ ਵੀ ਬਹੁਤ ਨੋਚ ਕੇ ਖਾ ਲਿਆ, ਉਹ ਪਿੰਡ ਦਿਆਂ ਨੇ ਬਚਾ ਲਿਆ ਜਿਹਨੇ। ਇੱਕ ਪਹਿਲਾਂ ਉਦੋਂ ਸਰਾਜਪੁਰ ਦਾ। ਇੱਥੇ ਤਾਂ ਸਾਡੇ ਇਕੱਲੇ ਬੰਦੇ ਦਾ ਨਿਕਲਣਾ ਦੁੱਭਰ ਹੋਇਆ ਪਿਆ।
ਨਹੀਂ, ਫਿਰ ਤੁਸੀਂ ਕੋਈ ਪ੍ਰਸ਼ਾਸਨ ਨੂੰ ਇਸ ਬਾਰੇ ਕੋਈ ਗੱਲਬਾਤ ਨਹੀਂ ਕਰੀ?
ਕਹਿੰਦੇ ਆ ਕੋਈ ਨਹੀਂ ਸੁਣਦਾ ਜੀ, ਕਹਿੰਦੇ ਕੀ ਕਰੀਏ ਉੱਤੋਂ।
ਕੋਈ ਪਿੰਡ ਵਾਲਿਆਂ ਵੱਲੋਂ ਕੋਈ ਆਪਸੀ
ਪਿੰਡ ਵਾਲਿਆਂ ਵੱਲੋਂ ਬਸ ਆਪਦਾ ਡੰਡਾ ਲੈ ਕੇ ਨਿਕਲਦੇ ਆ, ਹੋਰ ਕੁਛ ਨਹੀਂ।
ਪ੍ਰਸ਼ਾ ਅੱਛਾ ਜੀ।
ਇਕੱਲਾ ਬੰਦਾ ਨਹੀਂ ਆਉਂਦਾ ਛੇਤੀ। ਸਾਡੇ ਪਿੰਡ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਪਿਆ ਪਿੰਡਾਂ 'ਚ।
ਹੁਣ ਇਹ ਜਿਵੇਂ ਪਰਦੇਸੀ ਆਦਮੀ ਦੀ ਕੰਬਾਈਨ ਤੇ ਆਇਆ ਤੀਆਂ ਤਾਂ ਕਿਸੇ ਨੇ ਆਉਣਾ ਨਹੀਂ ਫਿਰ ਤੁਹਾਡੇ ਕੋਲ ਕੰਮ ਕਰਨ।
ਨਾ ਜੀ, ਸਾਡੇ ਆਪਦੇ ਬੰਦੇ ਨਹੀਂ ਖੇਤ ਨਿਕਲਦੇ ਹੈਗੇ, ਦੂਏ ਨੇ ਕੀ ਆਉਣਾ, ਆਪਦੇ ਦੋ ਹੋ ਕੇ ਆਉਣੇ ਆ। ਹੁਣ ਤਾਂ ਸਾਨੂੰ ਐਂ ਦੀ ਵੀ ਥੋੜ੍ਹਾ ਜਿਹਾ ਵੀ ਬੜਾ ਵਾਢੀ ਸ਼ੁਰੂ ਹੋ ਗਈ, ਬੰਦੇ ਫਿਰਦੇ ਨੇ ਇੱਕ ਦੂਏ ਨੂੰ ਦੀਂਦਾ, ਪਰ ਪਹਿਲਾਂ ਤਾਂ ਜਾਂ ਕਣਕਾਂ ਹਰੀਆਂ ਖੜੀਆਂ ਤੇ ਨਿਕਲਣਾ ਹੀ ਬਹੁਤ ਦੁੱਭਰ ਹੋਇਆ ਪਿਆ ਸੀ।
ਕੁੱਤੇ ਫਿਰ ਕਿੰਨੇ ਕੁ ਨੇ?
ਆਹ ਫਿਰਦੇ ਨੇ ਜੀ, ਖਾਸੇ ਨੇ, ਆਹ ਬੈਠੇ ਨੇ ਇੱਥੇ, ਕਿਹੜਾ ਦੂਰ ਦੇ।
ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ ਜੀ, ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ।
ਹਾਂ, ਭੱਜਦੇ ਨਹੀਂ ਹੈਗੇ। ਹਾਂ, ਭੱਜਦੇ ਭੁੱਜਦੇ ਨਹੀਂ ਹੈਗੇ ਇਹ ਬੰਦਿਆਂ ਤੋਂ।
ਉੱਥੇ ਅਸੀਂ ਇਹ ਕੁੱਤਿਆਂ ਬਾਰੇ ਮੰਗ ਕਰਦੇ ਸਰਕਾਰ ਤੋਂ ਵੀ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਫਿਰ?
ਸਾਡੇ ਬੰਦਿਆਂ ਦਾ ਕੀ ਬਣਾ, ਕੁੱਤਿਆਂ ਦੀ ਤਾਂ ਕੀਮਤ ਆ, ਬੰਦੇ ਦੀ ਕੋਈ ਕੀਮਤ ਹੀ ਨਹੀਂ ਹੈ। ਉਹ ਉੱਥੇ ਵੱਢਿਆ ਪਹਿਲਾਂ ਇੱਕ ਆਹ ਉਰੇ ਸਾਡੇ ਲਵੇ, ਤਿੰਨ ਚਾਰ ਬੰਦਿਆਂ ਨੇ ਛਡਾਇਆ ਸੀ ਉਹ। ਉਹ ਪਟਿਆਲੇ ਰਜਿੰਦਰਾ ਸਭ ਦੇ ਇਲਾਜ ਹੋਏ ਹੋਏ ਨੇ। ਸਾਰਾ ਗੌਰਮੈਂਟ ਦੇ ਰਿਕਾਰਡ 'ਚ ਨੇ ਵੀ ਸਾਡੇ ਬੰਦੇ ਕਿੰਨੇ ਵੱਢੇ ਗਏ ਇੱਥੋਂ, ਕਿੰਨੇ ਉਹ ਹੋ ਗਏ, ਸਾਰਾ ਗੌਰਮੈਂਟ ਲਵੇ ਰਿਕਾਰਡ ਆ ਸਾਡੇ।
ਗੱਲ ਕੀ, ਵਿਚਾਰਾ ਮਸ਼ੀਨ ਤੇ ਮਸ਼ੂਨ ਤੇ ਆਇਆ ਹੋਇਆ ਸੀ, ਬਾਹਰ ਅੰਦਰ ਆਇਆ ਹੋਊਗਾ, ਜਦੇ ਕੁੱਤਿਆਂ ਨੇ ਚੱਕ ਲਿਆ।
ਪਹਿਲਾਂ ਕਿੰਨੇ ਕੁ ਕੇਸ ਹੋ ਗਏ ਉਰੇ?
ਪਹਿਲਾਂ ਜੀ ਅਣਗਿਣਤੇ ਕੇਸ ਹੋਏ ਹੋਏ ਨੇ ਜੀ, ਸਾਡਾ ਤਾਂ ਕੋਈ ਬਾਹਰ ਨਿਕਲਦਾ ਹੀ ਨਹੀਂ ਹੈਗਾ, ਬਾਹਰ ਨਹੀਂ ਜਾਂਦਾ ਕੋਈ ਵੀ, ਦੋ, ਦੋ ਚਾਰ ਬੰਦਿਆਂ ਤੋਂ ਬਿਨਾਂ ਬਾਹਰ ਨਿਕਲਦਾ ਨਹੀਂ ਕੋਈ।
ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਕੋਈ ਮੰਗ ਨਹੀਂ ਕਰੀ ਇਸ?
ਮੰਗ ਕਰਦੇ ਆ ਜੀ, ਕਹਿੰਦੇ ਨੇ ਜੀ ਇਹ ਤਾਂ ਬੰਦ ਕਰਿਆ ਹੋਇਆ ਵੀ ਕੁੱਤੇ ਮਾਰਨੇ ਨਹੀਂ, ਕੁੱਤੇ ਦੀ ਕੁ- ਕੁੱਤਿਆਂ ਦੀ ਕੀਮਤ ਹੋ ਗਈ, ਬੰਦਿਆਂ ਦੀ ਕੋਈ ਕੀਮਤ ਨਹੀਂ ਹੈਗੀ। ਆਹ ਸੌਜੇ ਪਿੰਡ ਪਹਿਲਾਂ ਇੱਕ ਇੱਕ ਨੇ ਵਿਚਾਰਾ ਉਹਦਾ ਪਿੰਜਰਾ ਪਿੰਜਰੇ ਹੀ ਮਿਲਿਆ, ਬਰਛਟ ਇੱਕ ਗਿਆਰਾਂ ਸਾਲ ਦਾ ਬੱਚਾ ਖਾ ਲਿਆ। ਆਹ ਸਰਾਜਪੁਰ ਦੇ ਤਿੰਨ ਚਾਰ ਜ- ਵਿਚਾਰੇ ਮਰ ਕੇ ਬਚੇ ਨੇ, ਸਾਡੇ ਇਕੱਲੇ ਮਾਜਰੇ ਦੇ ਦੋ ਤਿੰਨ ਉਹ ਖਾ ਲਏ।
ਮੈਂ ਕਿਹਾ ਤਿੰਨ ਚਾਰ ਪਿੰਡਾਂ 'ਚ ਦਹਿਸ਼ਤ ਹੈ ਇਹਨਾਂ ਦੀ।
ਦਹਿਸ਼ਤ ਹੈ ਜੀ, ਕਾਲੇ ਕੱਛਿਆਂ ਵਾਲਿਆਂ ਤੋਂ ਨਹੀਂ ਜੀ ਡਰਦੇ ਅਸੀਂ, ਕੁੱਤਿਆਂ ਤੋਂ ਡਰਦੇ ਹਾਂ। ਜਿਹੜਾ ਕਾਲੇ ਕੱਛਿਆਂ ਦਾ ਮਾਹੌਲ ਹੋਇਆ ਤੀ ਉਹਨਾਂ ਉਹਨਾਂ ਦਾ ਡਰ ਨਹੀਂ ਤੀ ਜਿੰਨਾ ਸਾਨੂੰ ਕਾਲੇ ਕੁੱਤਿਆਂ ਦਾ ਡਰ ਹੋਇਆ ਪਿਆ। ਇਹ ਨਹੀਂ ਪਤਾ ਕਦ ਕੁ ਚੱਕ ਕੇ ਲੈ ਜਾਣਗੇ ਇਹਨੂੰ।
ਇਹ ਘਟਨਾ ਇਹੀ ਹੈ ਜੀ, ਮਤਲਬ ਜਿਹੜੇ ਕੰਬਾਈਨ ਵਾਲੇ ਸੀਗੇ ਵੀਰ, ਉੱਥੇ ਤੇ ਬਾਹਰ ਅੰਦਰ ਆਏ ਹੋਣਗੇ ਸਵੇਰੇ। ਕੁੱਤਿਆਂ ਨਾਲ ਪਹਿਲਾਂ ਹੀ ਆਪਣੇ ਜ਼ਿਆਦਾ ਮਾਹੌਲ ਜਿਹਾ ਖਰਾਬ ਆ, ਕਿਉਂਕਿ ਕਈ ਬੰਦੇ ਪਹਿਲਾਂ ਮਾਰ ਵੀ ਦਿੱਤੇ ਕੁੱਤਿਆਂ ਨੇ ਅਤੇ ਕਈ ਮਤਲਬ ਵੱਢ ਜ਼ਿਆਦਾ ਇੰਨੇ ਵੱਢ ਦਿੱਤੇ, ਵਿਚਾਰੇ ਚੱਲਣ ਤੋਂ ਵੀ ਹੋਏ ਪਏ ਨੇ। ਤਿੰਨ ਚਾਰ ਦਿਨ ਪਹਿਲਾਂ ਸਾਡੇ ਪਿੰਡ ਵੀ ਮੁੰਡਾ ਵਿਚਾਰਾ ਕਾਫੀ ਵੱਡਾ ਨੌਜਵਾਨ ਮੁੰਡਾ ਸੀਗਾ। ਮਤਲਬ ਕਿਸੇ ਨੂੰ ਵੀ ਨਹੀਂ ਨਿਕਲਣ ਦਿੰਦੇ, ਨਾ ਬਜ਼ੁਰਗ ਨੂੰ ਨਾ ਨੌਜਵਾਨ ਨੂੰ।
ਨਹੀਂ, ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆ ਰਹੇ? ਲਗਾਤਾਰ ਇਹ ਘਟਨਾਵਾਂ ਹੋ ਰਹੀਆਂ ਨੇ, ਜਾਨਾਂ ਜਾ ਰਹੀਆਂ।
ਕਹਿੰਦੇ ਹਾਂ ਹੁਣ ਵੀ ਸਾਡੇ ਪ੍ਰਸ਼ਾਸਨ ਨੂੰ ਦੁਬਾਰਾ ਫਿਰ ਬੇਨਤੀ ਹੈ ਵੀ ਇਹ ਧਿਆਨ ਦਿੱਤਾ ਜਾਵੇ ਵੀ ਇੱਦਾਂ ਮਾਹੌਲ ਇੰਨਾ ਖਰਾਬ ਹੋ ਗਿਆ ਕਿ ਕੋਈ ਬੰਦਾ ਬਾਹਰ ਅੰਦਰ ਆ ਹੀ ਨਹੀਂ ਸਕਦਾ, ਨਾ ਆਪਣੇ ਖੇਤ ਦੇ ਕੰਮ ਕਰ ਸਕਦਾ, ਨਾ ਕੋਈ ਹੋਰ। ਮੋਟਰਸਾਈਕਲ 'ਤੇ ਵੀ ਨਹੀਂ ਬੰਦਾ ਅੱਜ ਹੁਣ ਤਾਂ ਇਕੱਲਾ ਜਾ ਸਕਦਾ।
ਪਹਿਲਾਂ ਕਿੰਨੀਆਂ ਕੁ ਮੌਤਾਂ ਹੋ ਗਈਆਂ?
ਸਾਡੇ ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਮੌਤਾਂ ਹੋ ਗਈਆਂ ਅਤੇ ਬੰਦੇ ਊਂ ਦਸ ਬਾਰਾਂ ਬੰਦੇ ਵੱਢ ਚੁੱਕੇ ਨੇ।
ਇਸ ਹਿਸਾਬ ਨਾਲ ਤਾਂ ਕੁੱਤਿਆਂ ਦੀ ਬਹੁਤ ਦਹਿਸ਼ਤ ਹੈ ਫਿਰ।
ਬਹੁਤ ਸਾਡੇ ਮਤਲਬ ਸੌਜਾ, ਸਰਾਜਪੁਰ, ਬਰਸਟ ਅਤੇ ਆਪਣਾ ਕੱਲੇ ਮਾਜਰਾ, ਭੌਂਕੀ, ਸੰਗਤਪੁਰਾ, ਭੌਂਕੀ, ਮਤਲਬ ਜਿਹੜੇ ਪੰਜ ਛੇ ਪਿੰਡ ਆ ਜਾਂਦੇ ਨੇ, ਬਹੁਤ ਜ਼ਿਆਦਾ ਹੀ ਡਰ ਦਾ ਮਾਹੌਲ ਆ ਵੀ ਹੁਣ ਤਾਂ ਤਕਰੀਬਨ ਅੱਜ ਤੋਂ ਬਾਅਦ ਤਾਂ ਹੁਣ ਹੋਰ ਵੀ ਲੋਕਾਂ ਦੇ ਦਿਲ 'ਚ ਡਰ ਬਹਿ ਜਾਣਾ। ਹੁਣ ਤਾਂ ਬਾਹਰ ਅੰਦਰ ਆਉਣਾ ਹੀ ਨਹੀਂ ਕਿਸੇ ਨੇ।
ਇਹ ਮੰਗ ਕੀ ਕਰਦੇ ਆ ਪ੍ਰਸ਼ਾਸਨ?
ਮੰਗ ਤਾਂ ਸਾਡੀ ਪ੍ਰਸ਼ਾਸਨ ਨੂੰ ਇਹੀ ਆ ਵੀ ਸਾਡਾ ਕੋਈ ਇਹਨਾਂ ਅਵਾਰਾ ਕੁੱਤਿਆਂ ਤੋਂ ਕੋਈ ਹੱਲ ਕਰਿਆ ਜਾਵੇ।
ਕਾਹਦੇ ਨਿਸ਼ਾਨ ਨੇ ਤੁਹਾਡੇ ਸਰੀਰ ਤੇ ਸਾਰੇ?
ਕੁੱਤਿਆਂ ਦੇ ਨੇ ਜੀ ਇਹ।
ਤੁਹਾਨੂੰ ਕਦੋਂ ਕੁ ਵੱਢਿਆ ਸੀ?
ਹੋ ਗਿਆ ਡੇਢ ਕੁ ਮਹੀਨਾ ਹੋ ਗਿਆ।
ਕਿਹੜਾ ਪਿੰਡ ਆ ਤੁਹਾਡਾ?
ਸਰਾਜਪੁਰ।
ਕਿੰਨੇ ਕੁ ਕੁੱਤੇ ਸੀ ਜਦੋਂ ਤੁਹਾਨੂੰ ਪਏ ਨੇ ਇਹ?
ਹੈਗੇ ਆ ਦਸ ਬਾਰਾਂ ਕੁੱਤੇ ਨੇ ਜੀ ਇਹ।
ਅੱਛਾ, ਤੁਹਾਡਾ ਕਿਵੇਂ ਬਚਾਅ ਹੋਇਆ ਫਿਰ?
ਹੂੰ। ਮੇਰੇ ਤਾਏ ਹੁਣੀ ਆ ਗਏ।
ਅੱਛਾ,
ਹੂੰ।
ਗੇਰ ਸਿੱਟ ਲਈ ਤੁਹਾਨੂੰ?
ਹਾਂ,
ਅੱਛਾ, ਕਿੰਨੀ ਕੁ ਦੇਰ ਹੋ ਗਈ?
ਡੇਢ ਕੁ ਮਹੀਨਾ ਹੋ ਗਿਆ ਜੀ।
ਅੱਛਾ, ਹੋਰ ਵੀ ਕਿਤੇ ਆ ਪਿੰਡ 'ਚ?
ਹੂੰ। ਹਾਂ, ਆਹ ਗਰਦਨ ਤੇ ਵੀ ਨੇ ਆ ਇੱਥੇ ਫੜਦੇ ਖੜੇ ਹੋ ਕੇ।
ਅੱਛਾ, ਕੀ ਮੰਗ ਕੀ ਕਰਦੇ ਹੋ ਤੁਸੀਂ ਇੰਨਾ ਤੁਹਾਡੇ ਨਾਲ ਵੀ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮਾਰੇ ਜੀ ਬੰਦਾ, ਗੌਰਮੈਂਟ ਦਵਾਈ ਦੇਵੇ, ਅਸੀਂ ਦਈਏ ਇਹਨਾਂ ਨੂੰ, ਮਰਨ ਇਹ। ਇਹ ਜੇ ਇੱਕ ਸਾਰਿਆਂ ਨੂੰ ਹੁਣ ਆਹ ਮੁੰਡਾ ਮਾਰਤਾ ਜੀ ਵਿਚਾਰਾ, ਅੰਮ੍ਰਿਤਧਾਰੀ ਬੰਦਾ ਸੀ, ਮਸ਼ੀਨ ਤੇ ਸੀਜ਼ਨ ਨਾਲ ਲਾਉਣ ਆਇਆ ਸੀ ਕੰਮ, ਜਵਾਕਾਂ ਨੂੰ ਪਾਲਣਾ ਸੀ ਇਹਨੇ ਜਦ ਦਾ ਹੁਣ ਇਹਦਾ ਉਹ ਕਰਤਾ, ਕੀ ਕਰੂ ਬੰਦਾ?
ਅੱਛਾ ਜੀ। ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਵੀ ਮਸ਼ੀਨ ਹੀ ਚਲਾਉਂਦੇ ਹਾਂ।
ਅੱਛਾ, ਤੁਹਾਡੇ ਨਾਲ ਵੀ ਖੇਤ 'ਚ ਹੀ ਵਾਪਰੀ ਦੀ ਘਟਨਾ?
ਹਾਂ, ਜਾਂ ਗੌਰਮੈਂਟ ਨੂੰ ਚਾਹੀਦਾ ਦਵਾਈ ਦੇਵੇ, ਬੰਦ ਕਰੇ ਇਹਨਾਂ ਨੂੰ, ਕੀ ਆ, ਮਰਵਾਵੇ ਪਰਾਂ ਇਹਨਾਂ ਨੂੰ।
ਫਿਰ ਇਨਸਾਨ ਦੀ ਤੁਹਾਡੇ ਮੁਤਾਬਕ ਹੋਵੇ।
ਹਾਂ, ਕੁੱਤਿਆਂ ਦੀ ਕੀਮਤ ਆ ਜੀ, ਬੰਦਿਆਂ ਦੀ ਕੀ ਕੀਮਤ ਕੀ ਹੈ? ਕੁੱਤੇ ਹੀ ਦਿੰਦੇ ਨੇ ਖਾਣ ਨੂੰ ਗੌਰਮੈਂਟਾਂ ਨੂੰ, ਬੰਦੇ ਨਹੀਂ ਦਿੰਦੇ ਹੈਗੇ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਮੇਰਾ ਸਰਾਜਪੁਰ ਜੀ।
ਇਹ ਕਾਹਦੇ ਐਵੇਂ ਲੱਤਾਂ ਖਾਧੀਆਂ ਨੇ ਤੁਹਾਡੀਆਂ, ਪਿੱਠਾਂ ਦੇ ਨਿਸ਼ਾਨ ਨੇ?
ਇਹ ਜੀ ਕੁੱਤੇ ਨੇ ਜੀ, ਅਵਾਰਾ ਕੁੱਤੇ ਫਿਰਦੇ ਨੇ ਜੀ, ਤਕਰੀਬਨ ਨੌ ਨੌ ਦਸ ਬੰਦੇ ਖਾ ਚੁੱਕੇ ਨੇ ਜੀ, ਮਤਲਬ ਵੱਢ ਚੁੱਕੇ ਨੇ ਜੀ।
ਤੇ ਤੁਹਾਨੂੰ ਵੀ ਇੱਥੇ ਖੇਤ 'ਚ ਵੱਢਿਆ?
ਮੈਨੂੰ ਆਹ ਲਵੇ ਨਜ਼ਦੀਕ ਹੀ ਜਾਂ ਖੇਤ 'ਚ ਵੱਢਿਆ ਜੀ।
ਅੱਛਾ, ਕਿੰਨੇ ਕੁ ਦਿਨ ਦੀ ਗੱਲ ਹੈ ਇਹ?
ਇਹ ਸਰ ਵੀਰਵਾਰ ਦੀ ਗੱਲ ਆ ਜੀ, ਤਕਰੀਬਨ ਗਿਆਰਾਂ ਤਰੀਕ ਦੀ ਗੱਲ ਆ ਜੀ।
ਅੱਛਾ ਜੀ।
ਤਕਰੀਬਨ ਇਹ ਅੱਠ ਕੁ ਵਜੇ ਦੀ ਗੱਲ ਆ ਜੀ, ਰਾਤ ਦੇ ਅੱਠ ਵਜੇ ਦੀ ਗੱਲ ਆ ਜੀ।
ਅੱਛਾ।
ਮੈਂ ਤਕਰੀਬਨ ਰੋਟੀ ਖਾ ਮਤਲਬ ਰੋਟੀ ਰੂਟੀ ਖਾਣ ਤੋਂ ਬਾਅਦ ਜੀ ਮੈਂ ਹੁਣ ਘੁੰਮਣ ਵਗ ਗਿਆ ਜੀ।
ਅੱਛਾ।
ਉਹ ਤੋਂ ਬਾਅਦ ਕਿਸੇ ਲੜ ਮੁੰਡੇ ਦਾ ਯਾਰ ਦੋਸਤ ਦਾ ਜੀ ਫੋਨ ਆ ਗਿਆ ਜੀ। ਉਹ ਤੋਂ ਬਾਅਦ ਫੋਨ ਤੋਂ ਬਾਅਦ ਮੈਨੂੰ ਇਉਂ ਪਤਾ ਲੱਗਾ ਜੀ ਮੇਰੇ ਚਾਰ ਚੁਫੇਰੇ ਆ ਕੇ ਮੈਨੂੰ ਘੇਰਾ ਪਾ ਲਿਆ ਜੀ ਕੁੱਤੇ ਨੇ, ਸੱਤ ਕੁੱਤੇ ਤੇ ਜੀ। ਸੱਤ ਕੁੱਤੇ ਨੇ ਕੁੱਤੇ ਨੇ ਘੇਰਾ ਪਾਉਣ ਤੋਂ ਬਾਅਦ ਮੈਨੂੰ ਖਿੱਚ ਕੇ ਲੈ ਗਿਆ ਜੀ।
ਲੈ।
ਮਤਲਬ ਮੇਰਾ ਬਚਾਓ ਜਿਹੜਾ ਤਾਰਾਂ ਤੀਆਂ ਯਾਰ, ਮਤਲਬ ਉਹਦੇ ਪਲਾਟ ਦੇ ਆਲੇ ਦੁਆਲੇ ਜੀ, ਉਹਦੇ ਕਰਕੇ ਮੇਰਾ ਬਚਾਓ ਰਹਿ ਗਿਆ ਜੀ। ਉਹਨੇ ਮੈਨੂੰ ਪੂਰਾ ਖਿੱਚਣ ਦੀ ਕੋਸ਼ਿਸ਼ ਕਰੀ ਜੀ, ਖਿੱਚਣ ਦੀ ਪੂਰੀ ਕੋਸ਼ਿਸ਼ ਕਰਨ ਮੇਰੇ ਕੱਪੜੇ 'ਤੇ ਜੀ, ਮਤਲਬ ਕੱਪੜੇ ਵਿੱਚ ਮੇਰੇ ਉਹਦੇ ਤਾਰਾਂ 'ਚ ਫਸ ਗਈ। ਫਸਣ ਤੋਂ ਬਾਅਦ ਮੈਂ ਤੋਂ ਖਿੱਚਣ ਦੀ ਕੋਸ਼ਿਸ਼ ਬਹੁਤ ਕਰੀ, ਪਰ ਮੈਂ ਤੋਂ ਗਾਹਾਂ ਤੋਂ ਲੱਗ ਉਹ ਲੈ ਗਿਆ ਜੀ, ਖਿੱਚਿਆ ਨਹੀਂ ਗਿਆ ਜੀ। ਖਿੱਚਣ ਤੋਂ ਬਾਅਦ ਜੀ ਮੈਂ ਫਿਰ ਆਵਾਜ਼ਾਂ ਮਾਰੀਆਂ ਜੀ। ਆਵਾਜ਼ਾਂ ਮਾਰਨ ਤੋਂ ਬਾਅਦ ਤਕਰੀਬਨ ਪੰਜ ਮੁੰਡੇ ਜੀ, ਪੰਜ ਗੁਆਂਢੀ ਗੁਆਂਢੀ ਨੇ ਆ ਕੇ ਮੈਨੂੰ ਛੁਡਾਇਆ ਜੀ।
ਇਹ ਤੁਸੀਂ ਇਲਾਜ ਕਿੱਥੋਂ ਕਰਾਇਆ ਫਿਰ?
ਸਰ ਮੈਂ ਇਲਾਜ ਕਰਾ ਰਿਹਾ ਰਜਿੰਦਰਾ ਹਸਪਤਾਲ ਤੋਂ ਜੀ, ਇਲਾਜ ਕਰਾ ਰਿਹਾ ਜੀ ਪਟਿਆਲੇ ਜੀ।
ਪਟਿਆਲੇ? ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਇਨਸਾ ਮੈਂ ਸਰਕਾਰ ਨੂੰ ਇਹੀਓ ਕਹਿਣਾ ਜੀ ਵੀ ਇਹ ਕੁੱਤਿਆਂ ਦਾ ਮਤਲਬ ਕੁਛ ਕਰਿਆ ਜਾਵੇ ਜੀ, ਕੱਲ੍ਹ ਨੂੰ ਕੋਈ ਹੋਰ ਬੰਦਾ ਸੰਗ ਆ ਜਾਵੇ ਜਿਵੇਂ ਮੈਂ ਸੰਗ ਗਿਆ।
ਜਿਵੇਂ ਅੱਜ ਤੁਹਾਡੇ ਪਿੰਡ ਸਰਾਜਪੁਰ ਇੱਕ ਹੋਰ।
ਅੱਜ ਇੱਕ ਸਰਾਜਪੁਰ ਇਕੱਲੇ ਮਾਜਰੇ ਦਾ ਮਤਲਬ ਬਿਹਾਰ ਦਾ ਕੋਈ ਭਈਆ ਭੂਈਆ ਹੋਊਗਾ ਜੀ, ਮੈਂ ਸੁਣ ਰਿਹਾ ਜੀ ਕੋਈ ਹੈ ਜੀ, ਕੋਈ ਜ਼ਿਮੀਂਦਾਰ ਤੇ ਜੀ ਉਹ ਅੱਜ ਕੱਲ੍ਹ ਜੀ ਉਹ ਰਾਤ ਖਾਧਾ ਗਿਆ ਜੀ, ਮਤਲਬ ਉਹ ਖਾ ਲਿਆ ਜੀ, ਜਿਉਂਦਾ ਖਾ ਲਿਆ ਜੀ, ਜਿਉਂਦਾ ਖਾ ਲਿਆ ਜੀ। ਉਰੇ ਆਹ ਖੇਤਾਂ ਦੇ ਵਿੱਚੋਂ ਉਹਦੀ ਲਾਸ਼ ਮਿਲੀ ਹੈ ਜੀ, ਹੱਡੇ ਮਿਲੇ ਨੇ ਜਾਂ ਦਰਅਸਲ ਉਹਨੂੰ ਹੱਡੇ ਮਿਲੇ ਨੇ ਜੀ। ਮੈਂ ਇਨਸਾਫ ਨੂੰ ਮੈਂ ਸਰਕਾਰ ਨੂੰ ਇਨਸਾਫ ਨੂੰ ਉੱਪਰ ਪ੍ਰਸ਼ਾਸਨ ਨੂੰ ਇਹੀ ਗੱਲ ਕਹਿਣਾ ਜੀ ਵੀ ਹਰੇਕ ਇਨਸਾਨ ਨੂੰ ਮਤਲਬ ਇਨਸਾਫ ਮਿਲਿਆ ਜਾਵੇ ਜਾਂ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਵੇ ਜੀ, ਵੀ ਅਗਾਂਹ ਨੂੰ ਆਉਣ ਵਾਲੇ ਬੱਚਾ ਕੋਈ ਹੋਰ ਨਾ ਕੋਈ ਸੰਗ ਜਾਵੇ।